ਪੰਜਾਬ 'ਚ ਸਕੂਲ ਖੁੱਲ੍ਹਦੇ ਹੀ ਵੱਡਾ ਹਾਦਸਾ ਵਾਪਰ ਗਿਆ ਹੈ। ਦੱਸਿਆ ਜਾ ਰਿਹਾ ਹੈ ਨਾਭੇ ਦੇ ਵਿੱਚ ਇੱਕ ਸਕੂਲ ਬੱਸ ਪਲਟ ਗਈ ਹੈ। ਉਹ ਜਿਸ ਨਾਲੇ 'ਚ ਪਲਟੀ ਹੈ, ਉਸ ਦੇ ਵਿੱਚ ਪਾਣੀ ਭਰਿਆ ਹੋਇਆ ਸੀ, ਪਰ ਕਿਸਮਤ ਚੰਗੀ ਸੀ ਕਿ ਪਿੰਡ ਦੇ ਲੋਕ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨੇ ਸਾਰੇ ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ। ਪਹਿਲੀ ਜਾਣਕਾਰੀ ਦੇ ਮੁਤਾਬਕ ਨਾਭੇ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ। ਸਕੂਲ ਖੁੱਲਣ ਤੋਂ ਬਾਅਦ ਸਕੂਲੀ ਬੱਸ ਬੱਚਿਆਂ ਨੂੰ ਲੈ ਕੇ ਸਕੂਲ ਜਾ ਰਹੀ ਸੀ। ਇਸ ਦੌਰਾਨ ਇੱਕ ਨਾਲੇ ਦੇ ਵਿੱਚ ਬੱਸ ਜਿਹੜੀ ਹੈ ਡਿੱਗ ਪਈ ਔਰ ਬੱਚੇ ਡੁੱਬਣੋਂ ਬਚ ਗਏ, ਕਿਉਂਕਿ ਆਸ-ਪਾਸ ਦੇ ਲੋਕ ਜਮ੍ਹਾਂ ਹੋ ਗਏ। ਉਹਨਾਂ ਨੇ ਸਾਰਿਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਇਸ ਵੇਲੇ ਹੜ੍ਹ ਦੀ ਮਾਰ ਝੱਲ ਰਿਹਾ ਹੈ, ਜਿਸ ਦੇ ਚਲਦਿਆਂ ਪਹਿਲਾਂ ਤਾਂ ਪੰਜਾਬ 'ਚ ਸਕੂਲ ਬੰਦ ਕਰਨ ਦੇ ਹੁਕਮ ਜਾਰੀ ਹੋਏ ਸਨ ਤੇ ਹੁਣ ਸਕੂਲ ਖੁੱਲ੍ਹਣ ਦੇ ਹੁਕਮ ਜਾਰੀ ਹੋਏ ਔਰ ਜਿਵੇਂ ਸਕੂਲ ਖੁੱਲੇ ਇਹ ਪਹਿਲੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਇਸ ਪੂਰੀ ਘਟਨਾ ਵਿੱਚ ਕਿਸ ਦੀ ਲਾਪਰਵਾਹੀ ਹੈ, ਕਿਸ ਦੀ ਨਹੀਂ, ਇਸ ਦਾ ਖੁਲਾਸਾ ਤਾਂ ਫਿਲਹਾਲ ਨਹੀਂ ਹੋਇਆ, ਪਰ ਇੰਨੀ ਗੱਲ ਜਿਹੜੀ ਹੈ ਸਕੂਨ ਦੇਣ ਵਾਲੀ ਹੈ ਕਿ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨਾਲੇ ਦੇ ਵਿੱਚ ਬੱਸ ਡਿੱਗ ਪਈ, ਪਰ ਚੰਗੀ ਖਬਰ ਇਹ ਰਹੀ ਹੈ ਕਿ ਸਾਰੇ ਬੱਚਿਆਂ ਨੂੰ ਬਚਾ ਲਿਆ ਗਿਆ।
ਅਸੀਂ ਉੱਥੋਂ 8:14 ਤੇ ਚੱਲ ਪਏ ਹਾਂ। ਹਾਂਜੀ। ਰਸਤੇ ਦੀ ਥੋੜੀ ਜਿਵੇਂ ਡਰਾਈਵਰ ਗਾਈਡ ਕਰ ਰਹੇ ਸੀਗੇ ਇਹਨਾਂ ਨੂੰ, ਮਨਪ੍ਰੀਤ ਜੀ ਨੂੰ, ਉਵੇਂ ਉਵੇਂ ਅਸੀਂ ਆਏ ਹਾਂ। ਨਾਲ ਦੀ ਨਾਲ ਅਸੀਂ ਚੱਲੇ ਹਾਂ। ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈ ਇਹ ਹੋਇਆ, ਤਾਂ ਸ਼ੁਕਰ ਹੈ ਮਾਲਕ ਦਾ, ਸਾਡੇ ਸਾਰੇ ਬੱਚੇ ਬਿਲਕੁਲ ਠੀਕ ਨੇ। ਔਰ ਡਰਾਈਵਰ, ਇਹ ਰਸਤਾ ਜਿਹੜਾ ਥੋੜਾ ਬਾਰਿਸ਼ ਦੇ ਕਾਰਨ ਜ਼ਿਆਦਾ ਖਰਾਬ ਹੋ ਗਿਆ।
ਨਹੀਂ ਮੈਮ, ਡਰਾਈਵਰ ਵੀ ਮੰਨਦਾ ਇਹ ਗੱਲ ਨੂੰ ਵੀ ਇਹ ਰਸਤਾ ਨਹੀਂ ਹੈਗਾ ਸਕੂਲ ਦਾ, ਹੋਰ ਕੋਈ ਰਸਤਾ ਉਹਦਾ ਸਕੂਲ ਦਾ, ਪਰ ਉਹ ਇਹ ਰਸਤੇ ਕਿਉਂ ਆਇਆ ਜਦ ਕਿ ਬਾਰਿਸ਼ਾਂ ਹੋਈਆਂ ਪਈਆਂ ਨੇ, ਕੱਚਾ ਰਸਤਾ ਹੈ।
ਇਹ ਤਾਂ ਡਰਾਈਵਰ ਨੂੰ ਦੇਖੋ, ਹੁਣੇ ਅਸੀਂ ਮਿਲੇ ਹਾਂ, ਹੁਣੇ ਉਹਨੂੰ ਗੱਲ ਕਰਦੇ ਹਾਂ, ਪੁੱਛਦੇ ਹਾਂ ਡਰਾਈਵਰ ਨੂੰ।
ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੀ ਵੈਨ 'ਚ ਬੱਚੇ ਕਿੰਨੇ ਨੇ।
ਵੈਨ ਦੇ ਵਿੱਚ ਇਹਨਾਂ ਕੋਲ ਲਿਸਟ ਹੁੰਦੀ ਹੈ, ਜਿੰਨਾ ਪ੍ਰੋਪਰ ਸਾਰਾ ਇਹਨਾਂ ਕੋਲ ਸਾਰਾ ਸਾਡੀ ਗੱਡੀ ਦੇ ਸਾਰੇ ਕਾਗਜ਼, ਸਾਰਾ ਕੁਝ। ਔਰ ਡਰਾਈਵਰ ਵੀ ਸਾਡੇ ਕੋਲ ਕਾਫੀ ਟਾਈਮ ਤੋਂ ਹੈ, ਕੋਈ ਨਵਾਂ ਡਰਾਈਵਰ ਨਹੀਂ ਹੈ।
ਉਹਨੂੰ ਇਹ ਵੀ ਨਹੀਂ ਪਤਾ ਵੀ ਮੈਂ ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈ ਕੇ ਆਇਆ, ਕਾਊਂਟਿੰਗ ਤਾਂ ਪਤਾ ਹੋਣੀ ਚਾਹੀਦੀ ਹੈ ਨਾ ਬੱਚੇ ਨੂੰ, ਡਰਾਈਵਰ ਨੂੰ ਵੀ।
ਨਹੀਂ, ਉਹਦੇ ਨਾਲ ਕੰਡਕਟਰ ਵੀ ਹੈ, ਲੇਡੀ ਕੰਡਕਟਰ ਹੈ। ਤਾਂ ਇਹ ਹੁਣ ਤਾਂ ਕਿਉਂਕਿ ਅਸੀਂ ਇੱਥੇ ਪਹੁੰਚੇ ਹਾਂ, ਹਜੇ ਤਾਂ ਮਤਲਬ ਇੱਧਰ ਪੂਰੀ ਇਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਨਹੀਂ ਹੋਈ ਹੈ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਹਾਂ, ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਜੀ।
ਠੀਕ ਹੈ।
ਤੇ ਹਨਾ ਆਪਣਾ
ਹਾਂਜੀ।
ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲਓ ਵੀ ਜਲਦੀ, ਵੀ ਕਈ ਵਾਰ ਸਾਡੇ ਇੱਥੇ ਫਾਟਕ ਲੱਗ ਜਾਂਦੇ, ਤਾਂ ਕਰਕੇ ਸਾਡੀ ਵੈਨ ਲੇਟ ਹੋ ਜਾਂਦੀ ਹੈ। ਵੀ ਤੇ ਡਰਾਈਵਰਾਂ ਨੂੰ ਕੁਛ ਨਾ ਗਿਆ, ਫਿਰ ਉਹ ਹੌਲੀ ਆਉਣੀ ਜੀ, ਇਹੋ ਜਿਹੀਆਂ ਦੁਰਘਟਨਾ ਦਾ ਨਾ ਹੋਣ।
ਕਿਤੇ ਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ।
ਹਾਂ, ਕਿਤੇ ਨਾ ਕਿਤੇ ਡਰਾਈਵਰ ਦੀ ਗਲਤੀ ਹੈ। 30-40 ਤੇ ਹੈਗੀ ਸੀ ਉਰੇ ਬੱਸ।
ਅੱਛਾ।
ਇਹ ਵੀ ਇੰਨਾ ਭਜਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ।
ਠੀਕ ਹੈ।
ਹਾਂਜੀ।
ਸਕੂਲ ਦੀ ਬੱਸ ਹੈ?
ਇੰਡੋ ਬ੍ਰਿਟਿਸ਼ ਸਕੂਲ ਹੈ ਜੀ, ਨਾਭੇ।
ਠੀਕ ਹੈ।
ਹਾਂਜੀ।
ਤੇ ਕੀ ਹੋਇਆ ਸੀ ਬੱਸ ਜਦੋਂ ਪਲਟੀ ਹੈ ਤੁਹਾਡੀ?
ਬੱਸ ਸਾਡੀ ਉਧਰੋਂ ਆ ਰਹੀ ਸੀ।
ਠੀਕ ਹੈ।
ਤੇ ਇੱਕ ਮੋਟਰਸਾਈਕਲ ਵਾਲੇ ਸਾਈਡ ਦਿੱਤੀ ਤੇ ਉਧਰੋਂ ਹੀ ਇੱਧਰ ਜਿਵੇਂ ਲਾ ਲਓ ਮਿੱਟੀ ਘੱਟ ਹੈ ਜੀ, ਪ੍ਰਸ਼ਾਸਨ ਦੀ ਗਲਤੀ, ਸਰਕਾਰ ਦੀ ਗਲਤੀ, ਇੱਥੇ ਮਿੱਟੀ ਨਹੀਂ ਹੈਗੀ।
ਠੀਕ ਹੈ।
ਹਨਾ, ਬੱਸ ਜਿਵੇਂ ਫਿਰ ਇੱਧਰੋਂ ਕਰੀ ਉਹਨੇ ਥੋੜੀ, ਫਿਰ ਉਹ ਅੱਗੇ ਅੱਗੇ ਜਾਂਦੀ ਜਾਂਦੀ ਤਲਕ ਕੇ ਵਿੱਚ ਡਿੱਗੀ।
ਅੱਛਾ।
ਹਾਂਜੀ।
ਤੇ ਕਿੰਨੀ ਕੁ ਸੱਟ ਸੁੱਟ ਵੱਜੀ ਹੈ ਕਿਸੇ ਦੇ?
ਸੱਟ ਸੁੱਟ ਕਿਸੇ ਦੇ ਜ਼ਿਆਦਾ ਨਹੀਂ ਵੱਜੀ, ਮਾੜੀ ਮੋਟੀ ਸੱਟਾਂ ਨੇ ਜੀ।
ਠੀਕ ਹੈ।
ਸਾਰੇ ਘਰੇ ਪਏ ਸੀ।
ਇਹ ਨਾਲਾ ਸ਼ੁਕਰ ਹੈ ਵੀ ਭਰਿਆ ਨਹੀਂ ਹੋਇਆ ਸੀ, ਜੇ ਭਰਿਆ ਹੁੰਦਾ।
ਬੱਚੇ ਵੀ ਛੋਟੇ ਸੀ, ਮੈਂ ਤੇ ਇੱਕ ਹੋਰ ਬੰਦਾ ਮੁੰਡਾ ਜੀ, ਉਹ ਦੋ ਜਾਣੇ ਵੱਡੇ, ਬਾਕੀ ਤਾਂ ਛੋਟੇ ਬੱਚੇ ਸੀ।
ਕਿੰਨੇ ਕਿੰਨੇ ਸਾਲ ਦੇ ਬੱਚੇ ਨੇ?
ਬੱਚੇ ਲਾ ਲਓ ਜੀ 10 12 12 ਸਾਲਾਂ ਦੇ ਏਡੇ ਏਡੇ ਕੀ ਸੀ ਜੀ।
ਤੁਸੀਂ ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਮੈਂ 10th 'ਚ ਜੀ।
10th ਚ ਪੜ੍ਹਦੇ ਹੋ। ਕੋਈ ਊਂ ਕੋਈ ਲੱਤ ਬਾਂਹ ਤੇ ਸੱਟ ਤਾਂ ਨਹੀਂ ਵੱਜੀ?
ਕਿਸੇ ਦੇ ਨਹੀਂ ਵੱਜੀ, ਸਾਰੇ ਠੀਕ ਨੇ।